ਪੰਜਾਬੀ ਕਲਾਕਾਰ ਦਲਜੀਤ ਦੋਸਾਂਝ ਨਰਿੰਦਰ ਮੋਦੀ ਨੂੰ ਮਿਲਿਆ। ਉਹ ਇੱਕ ਕਲਾਕਾਰ ਹੈ ਜਿਹੜਾ ਕਿ ਪੂਰੇ ਨੈਸ਼ਨਲ ਤੇ ਛਾ ਗਿਆ, ਦੇਸ਼ਾਂ ਵਿਦੇਸ਼ਾਂ 'ਚ ਉਹਦੀ ਚਰਚਾ ਹੈ। ਉਹ ਅੱਜ ਤੱਕ ਕਿਸੇ ਵਿਵਾਦਾਂ ਵਿੱਚ ਨਹੀਂ ਆਇਆ, ਕੰਟਰੋਵਰਸੀ 'ਚ ਨਹੀਂ ਪਿਆ, ਲੱਚਰ ਗੀਤ ਨਹੀਂ ਗਾਏ, ਲੱਚਰ ਫਿਲਮਾਂ ਨਹੀਂ ਬਣਾਈਆਂ। ਤੇ ਉਹਦੇ ਨਾਲ ਜਿਹੜੀਆਂ ਮਤਲਬ ਕੁੜੀਆਂ ਕੰਮ ਕਰਦੀਆਂ, ਉਹ ਵੀ ਉਹਦੀ ਰਿਸਪੈਕਟ ਕਰਦੀਆਂ। ਤਾਂ ਉਹਨਾਂ ਨੂੰ ਪੁੱਛਿਆ ਵੀ ਹੈ ਇੱਕ ਇੰਟਰਵਿਊ ਦੇ ਵਿੱਚ, ਅਸੀਂ ਵੇਖਿਆ ਵੀ ਤੁਹਾਨੂੰ ਸਭ ਤੋਂ ਜ਼ਿਆਦਾ ਜਿਹੜੀ ਹੈ ਸੇਫ ਜਗ੍ਹਾ ਤੇ ਸੇਫ ਜਿਹੜਾ ਹੈਗਾ ਤੁਹਾਡੇ ਆਪਣੇ ਆਪ ਨੂੰ ਮਹਿਸੂਸ ਕਿਸ ਅ, ਅਦਾਕਾਰ ਨਾਲ ਹੁੰਦਾ ਹੈ, ਕਿਸ ਕਲਾਕਾਰ ਨਾਲ ਹੁੰਦਾ, ਤਾਂ ਉਹਨਾਂ ਨੇ ਕਿਹਾ ਸੀ ਕਿ ਦਲਜੀਤ ਦੋਸਾਂਝ ਨਾਲ। ਉਹ ਕਰੈਕਟਰ ਦਾ ਵੀ ਸਹੀ ਵਿਅਕਤੀ ਹੈ। ਤਾਂ ਉਹ ਦਲ- ਦਲਜੀਤ ਦੋਸਾਂਝ ਹੈ ਜਿਹੜਾ ਸਿੰਗਰ ਦਲਜੀਤ ਦੋਸਾਂਝ ਨਰਿੰਦਰ ਮੋਦੀ ਨੂੰ ਮਿਲਿਆ ਹੈ। ਤਾਂ ਉੱਥੇ ਉਹਨਾਂ ਦੀ ਪੰਜ ਦਸ ਮਿੰਟ ਦੀ ਮੀਟਿੰਗ ਹੋਈ ਹੈ, ਵਾਰਤਾਲਾਪ ਹੋਈ ਹੈ, ਮਿਲਣ ਦਾ ਸਮਾਂ ਮਿਲਿਆ ਹੈ। ਤਾਂ ਉਹਨੇ ਜਿਹੜਾ ਹੈਗਾ ਆਪਦਾ ਕਲਾਕਾਰੀ ਦਾ ਜਿਹੜਾ ਸਾਰਾ ਉਹਨੂੰ ਦੱਸਿਆ ਵੀ ਮੈਂ ਇੱਥੋਂ ਇਸ ਪਿੰਡ ਦੇ ਵਿੱਚੋਂ ਚੱਲਿਆ, ਹੌਲੀ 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 ਤਰੱਕੀ ਕੀਤੀ। ਇਹ 'ਚ ਕੋਈ ਦੋ ਰਾਏ ਨਹੀਂ ਕਿ ਕਿਸੇ ਨੇ ਉਹਦੀ ਮਦਦ ਕੀਤੀ ਹੋਵੇ। ਠੀਕ ਆ, ਉਹਦੇ ਗਾਣੇ ਪਸੰਦ ਸੀ, ਆਪਾਂ ਸੁਣਦੇ ਆ, ਸਾਰੇ ਸੁਣਦੇ ਆ, ਕਿਸਾਨ ਵੀ ਸੁਣਦੇ ਆ, ਵਪਾਰੀ ਵੀ ਸੁਣਦੇ ਆ, ਹੋਰ ਜੋ ਵੀ ਹੈ, ਸਾ- ਸਾਰੇ ਤਰ੍ਹਾਂ ਦੇ ਲੋਕ ਜਿਹੜੇ ਆਪਾਂ ਗੀਤ ਉਹਦੇ ਸੁਣਦੇ ਰਹੇ ਆ। ਤਾਂ ਉਹਨੂੰ ਜਿਹੜੇ ਉਹਦੇ ਵਿਊ ਆਉਂਦੇ ਸੀ ਤਾਂ ਉਹਨੂੰ ਉਹਦੇ ਪੈਸੇ ਆਉਂਦੇ ਰਹੇ। ਤੇ ਉਹਦੀ ਜਿਹੜੀ ਲੱਚਰਤਾ ਸੀ, ਉਹ ਗਾਣਿਆਂ ਦੇ ਵਿੱਚ ਨਹੀਂ ਹੈਗੀ। ਉਹਨੇ ਪੰਜਾਬੀ ਵਿਰਸੇ ਨੂੰ, ਪੰਜਾਬੀਅਤ ਨੂੰ, ਪੱਗ ਨੂੰ ਕਾਇਮ ਰੱਖਿਆ। ਤਾਂ ਨਰਿੰਦਰ ਮੋਦੀ ਨੂੰ ਮਿਲਿਆ ਤਾਂ ਉਹਨੇ ਕਿਹਾ ਵੀ ਦਲਜੀਤ, ਨਰਿੰਦਰ ਮੋਦੀ ਇਹ ਕਹਿ ਰਿਹਾ ਆਪਣੀ ਭਾਸ਼ਾ ਦੇ ਵਿੱਚ, ਆਪਣੀ ਬੋਲੀ ਦੇ ਵਿੱਚ ਵੀ ਦਲਜੀਤ, ਤੇਰਾ ਨਾਂ ਦਲਜੀਤ ਹੈ, ਤੇਰੀ ਜੀਤ ਹੁੰਦੀ ਰਹੇਗੀ। ਤਾਂ ਉਹਨੇ ਗੁਲਦਸਤਾ ਦਿੱਤਾ, ਉਹਨੇ ਇੱਕ ਗੀਤ ਗਾ ਕੇ ਸੁਣਾਇਆ ਮੋਦੀ ਨੂੰ। ਹੁਣ ਜਿਹੜਾ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਸਮਾਂ ਸੀ, ਦਸ ਪੰਦਰਾਂ ਮਿੰਟ ਹੁੰਦਾ ਹੈ। ਹੁਣ ਕੁਝ ਲੋਕ, ਮੈਂ ਇਸ ਮਾਧਿਅਮ ਰਾਹੀਂ ਦਲਜੀਤ ਦੀ ਗੱਲ ਕਰ ਰਿਹਾ, ਕੁਝ ਲੋਕ ਕਹਿ ਰਹੇ ਆ ਵੀ ਉੱਥੇ ਜੀ ਡੱਲੇਵਾਲ ਦੀ ਗੱਲ ਨਹੀਂ ਕਰੀ ਦਲਜੀਤ ਨੇ, ਉੱਥੇ ਮਤਲਬ ਕਿਸਾਨੀ ਦੀ ਗੱਲ ਨਹੀਂ ਕਰੀ, ਉੱਥੇ ਇਸ ਤਰ੍ਹਾਂ ਨਹੀਂ ਕਰੀ। ਹਰ ਚੀਜ਼ ਦਾ ਮ, ਇੱਕ ਸਿਸਟਮ ਹੁੰਦਾ ਹੈ। ਆਪਾਂ ਦਫ਼ਤਰ ਵਿੱਚ ਮਿਲਦੇ ਹਾਂ ਤਾਂ ਆਪਾਂ ਉਹ ਮੰਗਾਂ ਲੈ ਕੇ ਜਾਂਦੇ ਹਾਂ, ਆਪਾਂ ਕਿਸੇ ਨੂੰ ਕਿਸੇ ਪਬਲਿਕ ਜਗ੍ਹਾ ਤੇ ਮਿਲਦੇ ਹਾਂ ਤਾਂ ਆਪਾਂ ਉਹ ਮੰਗਾਂ ਲੈ ਕੇ ਜਾਂਦੇ ਹਾਂ, ਕਿਸੇ ਨੂੰ ਆਪਾਂ ਕਿਸੇ ਦੀ ਰਿਹਾਇਸ਼ ਤੇ ਮਿਲਦੇ ਹਾਂ ਤਾਂ ਉਹ ਗੱਲਾਂ ਕਰਦੇ ਹਾਂ। ਹੁਣ ਉਹ ਵਿਅਕਤੀ ਹੈ ਜਿਹੜਾ ਉਹ ਪਹਿਲੀ ਵਾਰ ਮਿਲਿਆ, ਮਨਜਿੰਦਰ ਸਿਰਸੇ ਨੇ ਮਿਲਾਇਆ ਉਹਨੂੰ, ਦਲਜੀਤ ਦੋਸਾਂਝ ਨੂੰ। ਉਹ ਮਿਲਿਆ ਪਹਿਲੀ ਵਾਰ ਹੈ। ਪਹਿਲੀ ਵਾਰ ਮਿਲਣ ਤੋਂ ਬਾਅਦ ਉਹਨੇ ਆਪਣੀ ਫਤਿਹ ਸਾਂਝੀ ਕੀਤੀ, ਆਪਦੀ ਜੀਵਨੀ ਬਾਰੇ ਦੱਸਿਆ, ਆਪਦੀ ਵਾਰਤਾਲਾਪ ਕੀਤੀ, ਆਪਦੇ ਗੀਤਾਂ ਬਾਰੇ ਦੱਸਿਆ, ਉਹਨੂੰ ਗੀਤ ਗਾ ਕੇ ਸੁਣਾਇਆ। ਤਾਂ ਦਸ ਮਿੰਟਾਂ ਦੇ ਵਿੱਚ ਹੁਣ ਕੋਈ ਉਹ ਕੀ ਕਰ ਸਕਦਾ ਸੀ? ਇੱਥੇ ਜਿਹੜੇ ਸਾਡੇ ਲੋਕ ਹੈ, ਇਹ ਜਿਹੜੇ ਰਜਾਈਆਂ 'ਚ ਬੈਠੇ ਹੈ, ਜਿਨ੍ਹਾਂ ਨੂੰ ਮਤਲਬ ਕੋਈ ਪਿੰਡ ਦਾ ਬੰਦਾ ਨਹੀਂ ਜਾਣਦਾ, ਉਹ ਵੀ ਫੇਸਬੁੱਕ ਚਲਾ ਕੇ ਕਮੈਂਟ ਕਰਦੇ ਆ, ਉਹਦੇ ਤੇ ਲਿਖਦੇ ਆ ਵੀ ਇਹ ਗਦਾਰ ਹੈ ਜੀ, ਇਹਨੇ ਮੋਦੀ ਨੂੰ ਮਿਲਿਆ ਜੀ, ਇਹ ਇਹ ਕਿਸਾਨਾਂ ਦੇ ਵਿਰੁੱਧ 'ਚ ਅ, ਵਿਰੋਧ 'ਚ ਗੱਲ ਕਰ ਰਿਹਾ, ਇਹ ਕਿਸਾਨਾਂ ਕੋਲੇ ਕਿਉਂ ਨਹੀਂ ਗਿਆ ਲੁਧਿਆਣੇ ਤੋਂ ਰਾਹ 'ਚ ਬਾਰਡਰ ਆਉਂਦਾ ਜਿੱਥੇ ਧਰਨੇ ਲਾਏ ਹੋਏ ਆ, ਉੱਥੇ ਕਿਉਂ ਨਹੀਂ ਰੁਕਿਆ, ਸਿੱਧਾ ਮੋਦੀ ਕੋਲੇ ਗਿਆ। ਉਹਨੇ ਭਾਈ ਤੁਸੀਂ ਚੇਤੇ ਰੱਖਿਆ ਕਰੋ, ਪਿਛਲੇ ਪਿਛਲੀ ਵਾਰ ਜਦੋਂ ਖੇਤੀ ਕਾਨੂੰਨਾਂ ਦਾ ਵਿਰੋਧ ਹੋਇਆ ਸੀ, ਉਹਨੇ ਇੱਕ ਕਰੋੜ ਰੁਪਈਆ ਦਿੱਤਾ ਸੀ ਤੇ ਉਹਨੇ ਅੱਜ ਤੱਕ ਕਿਹਾ ਨਹੀਂ ਦਲਜੀਤ ਦੋਸਾਂਝ ਨੇ ਵੀ ਮੈਂ ਕਰੋੜ ਰੁਪਈਆ ਦਿੱਤਾ। ਤੇ ਸਾਡੇ ਇੱਥੇ ਦਸ ਰੁਪਈਏ ਦੇ ਕੇ ਅਸੀਂ ਗੁਰਦੁਆਰੇ ਜਾਂ ਕਿਸਾਨ ਯੂਨੀਅਨ ਨੂੰ ਵੀਹ ਵਾਰੀ ਤਾਂ ਬੁਲਾਉਂਦੇ ਆ ਵੀ ਮੇਰਾ ਨਾਮ ਬੋਲ ਤੇ ਸਾਨੂੰ ਪਰਚੀ ਦੇ ਕੇ ਜਾ, ਇੰਨੀ ਸਾਨੂੰ ਜਿਹੜੀ ਹੈਗੀ ਬੇਵਿਸ਼ਵਾਸੀ ਹੋਈ ਵੀ ਹੈ। ਤੇ ਉਹ ਵਿਅਕਤੀ ਜਦੋਂ ਉਹਨੂੰ ਸੱਦਾ ਪੱਤਰ ਆਇਆ, ਉਹ ਸਿੱਧਾ ਗਿਆ। ਉਹਦਾ ਨਾਲ ਇਹ ਹੈ ਵੀ ਉਹ ਜੇ ਤਾਂ ਕਿਸਾਨਾਂ ਦੇ ਵਿਰੁੱਧ ਗੱਲ ਕਰਦਾ ਫਿਰ ਤਾਂ ਆਪਾਂ ਕਹੀਏ ਵੀ ਦੋਸਾਂਝ ਆ ਜਿਹੜਾ ਕਲਾਕਾਰ ਕਿਸਾਨਾਂ ਦੇ ਵਿਰੁੱਧ ਬੋਲਦਾ, ਫਿਰ ਆਪਾਂ ਉਹਨੂੰ ਕਹਿ ਸਕਦੇ ਹਾਂ। ਕਿਸਾਨਾਂ ਦੀ ਉਹ ਮਦਦ ਕਰਦਾ ਹੈ, ਕਿਸਾਨਾਂ ਨੂੰ ਉਹਨੇ ਇੱਕ ਕਰੋੜ ਰੁਪਈਆ ਫੰਡ ਦਿੱਤਾ ਸੀ ਔਰ ਅੱਜ ਵੀ ਕਿਸਾਨੀ ਦੀ ਗੱਲ ਕਰਦਾ ਹੈ, ਪੰਜਾਬ ਪੰਜਾਬੀਅਤ ਦੀ ਗੱਲ ਕਰਦਾ ਹੈ। ਪੱਗ ਦੀ ਉਹਨੇ ਗੱਲ ਕੀਤੀ ਆ, ਪੱਗ ਨੂੰ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨੇ ਫੈਲਾਇਆ ਤਾਂ ਕਿ ਉੱਥੋਂ ਸੇਧ ਮਿਲੇ ਕਿ ਹੋਰ ਜਿਹੜੇ ਬੱਚੇ ਆ ਸਾਡੇ ਹਰ ਵਰਗ ਦੇ ਪੱਗ ਬੰਨਣ। ਇਹ ਬਹੁਤ ਵੱਡੀ ਇੱਕ ਦੇਣ ਹੁੰਦੀ ਹੈ ਕਿਉਂਕਿ ਕਲਚਰ ਹੈ ਸਾਡਾ। ਕਿਉਂਕਿ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਉਦੋਂ ਦੇਖਦੇ ਹੁੰਦੇ ਵੀ ਆ ਉਹਦੇ ਉਹਦੀਆਂ ਮਤਲਬ ਲੋਕ ਜਿਹੜਾ ਹੈਗਾ ਉਹਦੇ ਮਗਰ ਲੱਗਦੇ ਤੇ ਉਹਦੀ ਇੱਕ ਨਕਲ ਕਰਦੇ ਵੀ ਯਾਰ ਆਹ ਦਾਰਾ ਸਿੰਘ ਇਹੋ ਜਿਹੇ ਕੱਪੜੇ ਪਾਉਂਦਾ ਹੈ, ਮਿਠਨ ਚੱਕਰਵਰਤੀ ਇਹੋ ਜਿਹੇ ਪਾਉਂਦਾ ਹੈ, ਲੰਬੂ ਇਹੋ ਜਿਹੇ ਪਾਉਂਦਾ ਹੈ, ਬਿੱਲ ਬਟਨ ਪਾਉਂਦਾ, ਆਹ ਪਾਉਂਦਾ। ਲੋਕ ਉਹਨੂੰ ਚੀਜ਼ ਨੂੰ ਵੇਖ ਕੇ ਫਿਰ ਆਪਦਾ ਜਿਹੜਾ ਪਹਿਰਾਵਾ ਬਣਾਉਂਦੇ ਆ। ਤੇ ਇਹਨੇ ਪੱਗ ਦੀ ਹੈ ਜਿਹੜੀ ਸ਼ਾਨ ਹੈ, ਜਿਹੜੀ ਵਧਾਈ ਹੈ। ਇਹੋ ਜਿਹੀ ਕੋਈ ਗੱਲ ਨਹੀਂ ਕਿ ਦਲਜੀਤ ਦੋਸਾਂਝ ਹੈ ਜਿਹੜਾ ਕਿਸਾਨਾਂ ਦੇ ਵਿਰੁੱਧ ਬੋਲਦਾ, ਕਿਸਾਨਾਂ ਦੇ ਵਿਰੁੱਧ ਨਹੀਂ ਬੋਲਦਾ, ਕਿਸਾਨਾਂ ਦੇ ਹੱਕ ਵਿੱਚ ਬੋਲਦਾ। ਉਹ ਕਲਾਕਾਰ ਹੈ ਇੱਕ, ਉਹ ਆਪਦੀ ਮੰਜ਼ਿਲ ਤੇ ਪਹੁੰਚਿਆ, ਆਪਦੇ ਦਮ ਤੇ ਪਹੁੰਚਿਆ। ਤੇ ਹੁਣ ਇੱਥੇ ਜਿਹੜੇ ਫੇਸਬੁੱਕੀਏ ਹੈ, ਇੰਸਟਾਗ੍ਰਾਮ ਤੇ ਹੈ, YouTube ਤੇ ਹੈ, ਉਹਨੂੰ ਗਦਾਰ ਦਾ ਸ਼ਬਦ ਦੇ ਰਹੇ ਹੈ, ਗਦਾਰ ਦਾ ਇੱਕ ਰਤਨ ਦੇ ਰਹੇ ਹੈ, ਗਦਾਰ ਦਾ ਇੱਕ ਸਰਟੀਫਿਕੇਟ ਦੇ ਰਹੇ ਆ। ਦੇਖੋ ਸਾਡੇ ਲੋਕ ਆ ਜਿਹੜੇ ਸਰਟੀਫਿਕੇਟ ਦੇਣ ਲੱਗੇ ਮਿੰਟ ਮਾਰਦੇ ਆ, ਕੋਈ ਪੇਸ਼ੈਂਸ ਨਹੀਂ, ਕੋਈ ਵਿਚਾਰਧਾਰਾ ਨਹੀਂ। ਉਹਦਾ ਆਪਣਾ ਕੰਮ ਹੈ, ਆਪਦੇ ਕਿੱਤੇ ਨਾਲ ਉਹ ਜੁੜਿਆ ਹੋਇਆ, ਉਹ ਕਿਤੇ ਵੀ ਜਾਵੇ। ਹੋ ਸਕਦਾ ਕੱਲ੍ਹ ਨੂੰ ਪ੍ਰਧਾਨ ਮੰਤਰੀ ਆਪਦੇ ਜਨਮ ਦਿਨ ਤੇ ਅਖਾੜਾ ਲਵਾ ਲੇ ਉਹ ਤੋਂ, ਫੇਰ ਫਿਰ ਉਹਨੂੰ ਕਿਵੇਂ ਗਦਾਰ ਕਹਿ ਸਕਦੇ ਆਪਾਂ? ਉਹਦਾ ਤਾਂ ਕਿੱਤਾ ਹੈ, ਉਹਦੇ ਕੋਲੇ ਉਹਨੇ ਕਿਤੇ ਬੋਰਡ ਤਾਂ ਨਹੀਂ ਲਿਖ ਕੇ ਲਾਇਆ ਵੀ ਮੇਰੇ ਕੋਲ ਭਾਈ ਮੁਸਲਮਾਨ ਨਾ ਅਖਾੜਾ ਲਵਾਉਣ, ਮੇਰੇ ਕੋਲੋਂ ਈਸਾਈ ਨਾ ਲਵਾਉਣ, ਮੇਰੇ ਕੋਲੋਂ ਹਿੰਦੂ ਨਾ ਲਵਾਉਣ, ਵੀ ਇਕੱਲੇ ਮੈਂ ਸਿੱਖਾਂ ਵਾਸਤੇ ਹੈ। ਕਿਉਂਕਿ ਉਹ ਇੱਕ ਗਾਇਕ ਹੈ, ਗਾਇਕ ਕੋਲੇ ਕੋਈ ਵੀ ਬੰਦਾ ਜਾ ਸਕਦਾ, ਗਾਇਕ ਨੂੰ ਕੋਈ ਵੀ ਬੁਲਾ ਸਕਦਾ। ਇਸ ਕਰਕੇ ਜਿਹੜਾ ਹੈਗਾ ਸੋਚ ਸਮਝ ਕੇ ਕਿਸੇ ਨੂੰ ਸਰਟੀਫਿਕੇਟ ਵੰਡਿਆ ਕਰੋ ਕਿ ਉਸ ਬੰਦੇ ਨੇ ਇੱਕ ਕਰੋੜ ਰੁਪਈਆ ਦੇਣਾ, ਡੋਨੇਟ ਦੇਣਾ ਬਹੁਤ ਵੱਡਾ ਇੱਕ ਜਿਗਰਾ ਚਾਹੀਦਾ ਹੈ। ਇੱਕ ਇੱਕ ਕਰੋੜ ਰੁਪਈਆ ਕੋਈ ਨਹੀਂ ਦਿੰਦਾ, ਉਹਦਾ ਕਿਹੜਾ ਕੋਈ ਕੋਈ ਮੰਤਰੀ ਉਹ ਨਹੀਂ, ਕਿਸੇ ਪਾਰਟੀ ਦੇ ਵਿੱਚ ਉਹ ਨਹੀਂ। ਆਪਾਂ ਕਹਿ ਦਈਏ ਵੀ ਜਾ ਕੇ ਮੋਦੀ ਨੂੰ ਕਹੇ ਵੀ ਜੇ ਤਾਂ ਉਹ ਭਾਜਪਾ ਦਾ ਕੋਈ ਮੈਂਬਰ ਹੈ ਜਾਂ ਕੋਈ ਆਰ ਐਸ ਐਸ ਸੰਗਠਨ ਦਾ ਮੈਂਬਰ ਹੈ, ਉਹ ਇੱਕ ਕਲਾਕਾਰ ਹੈ, ਕਲਾਕਾਰ ਦੇ ਤੌਰ ਤੇ ਉਹ ਮਿਲਣ ਗਿਆ, ਉਹਨੂੰ ਉਹਨੇ ਬੁਲਾਇਆ, ਬੁਲਾਉਣ ਤੋਂ ਬਾਅਦ ਉਹਨੂੰ ਚੰਗਾ ਲੱਗਿਆ ਤੇ ਉਹਨੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਵੀ ਭਾਈ ਦਲਜੀਤ ਤੇਰੀ ਜੀਤ ਰਹੂਗੀ। ਤੇ ਇਸ ਕਰਕੇ ਜਿਹੜੇ ਵੀਰੋ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਆ ਕਿ ਸਾਡੇ ਜਿਹੜੇ ਕਲਾਕਾਰ ਹੈ ਉਹਨਾਂ ਨੂੰ ਆਪਾਂ ਸਾਂਭ ਕੇ ਰੱਖੀਏ, ਇਸ ਪੰਜਾਬੀ ਪੰਜਾਬੀਅਤ ਨੂੰ ਬਚਾਉਣ ਦੀ ਲੋੜ ਹੈ। ਤੇ ਬਾਅਦ ਵਿੱਚ ਜਦੋਂ ਕਿਸੇ ਦਾ ਕੋਈ ਕੁਛ ਹੋ ਜਾਂਦਾ ਤੇ ਫਿਰ ਅਸੀਂ ਉਹਦੇ ਤੇ ਸੋਗ ਦੀ ਲਹਿਰ ਵਹਾਉਣੇ ਆ, ਫਿਰ ਹੰਝੂ ਵਹਾਉਣੇ ਆ, ਫਿਰ ਉਹਦੇ ਤੇ ਲਿਖਦੇ ਆ ਇਹ ਬੜਾ ਚੰਗਾ ਬੰਦਾ ਸੀ, ਇਸ ਤਰ੍ਹਾਂ ਸੀ। ਪਹਿਲਾਂ ਇਸ ਕਲਚਰ ਨੂੰ ਆਪਾਂ ਸਾਂਭਣ ਦੀ ਕੋਸ਼ਿਸ਼ ਕਰਿਆ ਕਰੀਏ, ਠੀਕ ਹੈ। ਕਿਸਾਨੀ ਮੰਗਾਂ ਹੈ, ਜਦੋਂ ਹੁਣ ਦੂਜੀ ਵਾਰ ਮਿਲੂਗਾ ਉਹ ਤਾਂ ਉਹਨੂੰ ਜਿਹੜਾ ਹੈਗਾ ਕੋਈ ਵਿਚਾਰਧਾਰਾ ਉਹ ਕਰ ਸਕਦਾ। ਹੁਣ ਜੇ ਆਪਾਂ ਵਾਰ-ਵਾਰ ਇਹ ਗੱਲ ਨੂੰ ਕਹੀ ਜਾਈਏ ਇਕੱਲਾ ਸਾਡਾ ਸੂਬਾ ਪੰਜਾਬ ਹੈ, ਤੇ ਉਸ ਨੂੰ ਫਿਰ ਆਪਾਂ ਸਰਕਾਰ ਨੂੰ ਰਿਪੀਟ ਕਿਉਂ ਕੀਤਾ? ਸਰਕਾਰ ਜਿਹੜੀ ਦੂਜੇ ਦੂਜੇ ਸਟੇਟਾਂ ਦੇ ਵਿੱਚ ਵੀ ਕਿਸਾਨ ਖੇਤੀ ਕਰਦੇ ਆ, ਅਸੀਂ ਤਾਂ ਕਿਤੇ ਰਾਜਸਥਾਨ ਨਾਲੋਂ ਸੌ ਗੁਣਾ ਬਿਹਤਰ ਹੈਗੇ, ਤੇ ਰਾਜਸਥਾਨ ਦੇ ਵਿੱਚ ਬੀਜੇਪੀ ਸਭ ਤੋਂ ਵੱਧ ਸੀਟਾਂ ਲੈ ਕੇ ਗਈ ਹੈ। ਇਸ ਕਰਕੇ ਸਰਕਾਰ ਭਾਰਤ ਦੀ ਸਰਕਾਰ ਹੈ, ਉਹ ਕੇਂਦਰ ਦੀ ਸਰਕਾਰ ਬਣਾਈ ਹੈ, ਫਿਰ ਲੋਕਾਂ ਨੇ ਬਣਾਈ ਹੈ, ਕਿਉਂ ਬਣਾਈ ਹੈ? ਇਕੱਲੇ ਇੱਥੋਂ ਦੇ ਦੋ ਚਾਰ ਜ਼ਿਲ੍ਹਿਆਂ ਦੇ ਬੰਦੇ ਜਿਹੜੇ ਸਰਟੀਫਿਕੇਟ ਦੇ ਕੇ ਬਿਨਾਂ ਮਤਲਬ ਤੋਂ ਕਿਸੇ ਦੀ ਬਦਨਾਮੀ ਨਹੀਂ ਕਰਨੀ ਚਾਹੀਦੀ। ਦਲਜੀਤ is best singer ਹੈ, ਵਧੀਆ ਮੁੰਡਾ, ਕਰੈਕਟਰ ਪੱਖੋਂ, ਪੰਜਾਬੀ ਪੱਖੋਂ, ਪੰਜਾਬੀਅਤ ਪੱਖੋਂ, ਪੱਗ ਪੱਖੋਂ, ਹਰ ਪੱਖੋਂ ਸ਼ਾਨਦਾਰ ਵਿਅਕਤੀ ਹੈ, ਤੇ ਬਿਨਾਂ ਮਤਲਬ ਤੋਂ ਕਿਸੇ ਦੀ ਜਿਹੜੀ ਹੈਗੀ ਬਦਨਾਮੀ ਨਹੀਂ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।